ਹਾਂਜੀ ਵੀਰੋ ਤੇ ਭਰਾਓ, ਕੀ ਹਾਲ ਚਾਲ ਸਾਰਿਆਂ ਭਰਾਵਾਂ ਦਾ? Welcome ਹੋ ਗਿਆ ਸਾਡੇ ਚੈਨਲ Pigeonunpluged ਤੇ। ਤੇ ਬੜਾ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਏ ਅੱਜ ਫੇਰ, desi Parwazi Goli। ਬਹੁਤ ਹੀ ਵਧੀਆ ਕਰਾਮਾਤੀ ਗੋਲੀ ਆ, ਬੜੀ ਹੀ ਸਸਤੇ ਪੈਸਿਆਂ 'ਚ ਬਣ ਜਾਂਦੀ। ਨੋਰਮਲ ਜਿਹੀ ਚੀਜ਼ਾਂ ਪਾ ਕੇ ਬਣਾ ਕੇ ਤੇ ਵੇਖਿਓ ਜ਼ਰੂਰ ਯੂਜ਼ ਕਰਕੇ ਆ ਸੀਜ਼ਨ ਦੇ ਵਿੱਚ, ਤੇ ਰਿਜ਼ਲਟ ਜ਼ਰੂਰ ਦੱਸਿਓ ਮੇਰੇ ਭਰਾ। ਤੇ ਬੜੇ ਵੀਰਾਂ ਦੀਆਂ ਫਰਮਾਇਸ਼ਾਂ ਆ ਰਹੀਆਂ ਸੀ, ਕਮੈਂਟ ਆ ਰਹੇ ਕਿ ਇੱਕ ਦੇਸੀ ਗੋਲੀ ਵੀ ਦੱਸੋ ਜਿਹਦੇ 'ਚ ਕੋਈ ਮੈਡੀਸਨ ਨਾ ਪੈਂਦੀ ਹੋਵੇ। ਤੇ ਇਹ ਵੀਰ ਜੀ ਮੈਡੀਸਨ ਤੋਂ ਬਗੈਰ ਗੋਲੀ ਆ, ਤਾਕਤ ਦੀ ਗੋਲੀ ਆ, ਐਨਰਜੀ ਬੂਸਟਰ ਗੋਲੀ ਆ, ਤੇ ਜ਼ਰੂਰ ਬਣਾਓ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਟੌਪਿਕ ਵੱਲ। ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਜਲਦੀ ਤੋਂ ਜਲਦੀ, ਤਾਂ ਜੋ ਵੀਡੀਓ ਸਾਡੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ। ਚਲੋ ਚੱਲੀਏ ਆਪਣੇ ਟੌਪਿਕ ਵੱਲ। ਹਾਂਜੀ ਵੀਰ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ। ਤੇ ਅੱਜ ਦਾ ਟੌਪਿਕ ਆਪਣਾ ਹੈਗਾ ਇੱਕ desi Parwazi Goli। ਤੇ ਯਾਰ ਨੁਕਤੇ ਤੇ ਬੜੀ ਦੁਨੀਆ ਦੱਸਦੀ ਆ, ਯੂਟਿਊਬ ਭਰੀ ਪਈ ਆ ਨੁਕਤਿਆਂ ਨਾਲ। ਮਤਲਬ ਕੋਈ ਇਹੋ ਜਿਹਾ ਚੈਨਲ ਹੋਊਗਾ ਕਬੂਤਰਾਂ ਦਾ ਜਿੱਥੇ ਕੋਈ ਨੁਕਤਾ ਨਾ ਦੱਸਿਆ ਜਾਂਦਾ ਹੋਊ। ਤੇ ਆਪਾਂ ਵੀ ਯਾਰ ਵੀਡੀਓ ਬਣਾਉਂਦੇ ਆ ਪੂਰੀ ਇਮਾਨਦਾਰੀ ਦੇ ਨਾਲ ਯਾਰ, ਕੋਈ ਚੀਜ਼ ਆਪਣੇ ਕੋਲ ਰੱਖ ਕੇ। ਤੁਸੀਂ ਮੰਨਦੇ ਨਹੀਂ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸ ਰਿਹਾ ਨਾ, ਅਜੇ ਤੱਕ ਮੈਂ ਕੋਈ ਚੀਜ਼ਾਂ ਆਪਣੇ ਚੇਲੇ ਨੂੰ ਨਹੀਂ ਦੱਸੀਆਂ ਹੋਣੀਆਂ। ਤੇ ਲੇਕਿਨ ਮਨ ਦੇ ਵਿੱਚ ਇੱਕ ਹੈ ਯਾਰ ਚਾਅ ਵੀ ਦੁਨੀਆ ਨੂੰ ਦੱਸੀ ਆ, ਤੇ ਤਾਂ ਕਰਕੇ ਆਪਾਂ ਦੱਸ ਰਹੇ ਹਾਂ। ਕੋਈ ਚੀਜ਼ਾਂ ਨਾਲ ਲੈਣੇ, ਜੇ ਅਸੀਂ ਦੱਸਦੇ ਤੁਹਾਨੂੰ ਤਾਂ ਰੱਬ ਸਾਨੂੰ ਹੋਰ ਨੌਲੇਜ ਜਾਂ ਹੋਰ ਜਗ੍ਹਾ ਤੋਂ ਕੀ ਪਤਾ ਨਵਾਜਦਾ, ਹੋਰ ਸਾਨੂੰ ਕਿੰਨੀਆਂ ਖੁਸ਼ੀਆਂ ਦਿੰਦਾ ਪਰਮਾਤਮਾ। ਤੇ ਜਿਹੜਾ ਇਹ ਹਿਕਮਤ ਮੰਨ ਲਾ ਜਿਹੜੀ ਆਪਾਂ ਕਹਿ ਦਿੰਦੇ ਹਾਂ, ਇਹ ਹੁਨਰ ਆ ਯਾਰ, ਕਿਸੇ ਦਾ ਮੁਹਤਾਜ ਨਹੀਂ ਹੈਗਾ। ਤੁਸੀਂ ਸਿੱਖਣ ਲੱਗ ਜਾਓ, ਤੁਹਾਨੂੰ ਬਹੁਤ ਕੁਝ ਹਾਸਲ ਹੋ ਜਾਊਗਾ। ਤੇ ਯੂਜ਼ ਕਰੋ ਚੀਜ਼ਾਂ। ਪੁਰਾਣੇ ਉਸਤਾਦ ਹੀ ਜਿਹੜੇ ਐਡੇ ਐਡੇ ਤਕੜੇ, ਉਦੋਂ ਕਿਹੜਾ ਇੰਨਾ ਯਾਰ ਮੈਡੀਕਲ ਯੋਗੀ, ਉਦੋਂ ਦੇਸੀ ਗੋਲੀਆਂ ਦਾ ਜ਼ਿਆਦਾ ਕੰਮ ਹੁੰਦਾ, ਦੇਸੀ ਗੋਲੀਆਂ 'ਤੇ ਕਬੂਤਰ ਉੱਡਦੇ ਹੁੰਦੇ। ਬਾਕੀ ਵੀਰ ਜੀ ਮੈਂ ਤੁਹਾਨੂੰ ਦੱਸਾਂ, ਨੁਕਤੇ ਆਪਾਂ ਤੁਹਾਨੂੰ ਜਿੰਨੇ ਮਰਜ਼ੀ ਦੱਸੀ ਜਾਈਏ ਜਾਂ ਕਿਵੇਂ ਕਰੀ ਜਾਈਏ, ਕਬੂਤਰਾਂ ਦੀ ਟ੍ਰੇਨਿੰਗ ਵੀ ਉਸ ਲੈਵਲ ਦੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕਬੂਤਰ ਉਹੋ ਜਿਹੇ ਬਣਾਏ ਵੀ ਹੋਣੇ ਚਾਹੀਦੇ ਆ। ਉਹਨਾਂ ਨੂੰ ਬਰਾਬਰ ਫੜਕਾਂ, ਅੰਦਰੋਂ ਕੋਈ ਕਮਜ਼ੋਰ ਨਾ ਹੋਣ, ਇਹਨਾਂ ਅੰਦਰ ਉਹਨਾਂ ਦੇ ਜੀ ਪਏ ਹੋਣ, ਮਲੱਪ ਪਏ ਹੋਣ, ਤੇ ਕਬੂਤਰ ਨੇ ਕੀ ਟੱਟੂ ਉੱਡਣਾ ਬਾਅਦ 'ਚ। ਕਬੂਤਰ ਸੈੱਟ ਹੋਣ, ਦਰੁਸਤ ਹੋਣ, ਖੁਰਾਕ ਜੋ ਖਵਾਓ ਤੋਰਦੇ ਹੋਣ, ਬਿਲਕੁਲ ਐਨ ਨੌ ਬਰ ਨੌ ਹੋਣ, ਭਾਵੇਂ ਉੱਡਦੇ ਚਾਰ ਘੰਟੇ ਹੋਣ, ਉਡਾਉਣ ਦਾ ਕੰਮ ਇਹਨਾਂ ਚੀਜ਼ਾਂ ਦਾ ਹੁੰਦਾ, ਪਰ ਕਬੂਤਰ ਫਿੱਟ ਹੋਣਾ ਚਾਹੀਦਾ। ਠੀਕ ਹੈ ਜੀ। ਕਬੂਤਰ ਨੂੰ ਐਂ ਡੰਡਾ ਜਿਹੜਾ ਚੰਗੀ ਤਰ੍ਹਾਂ ਫਿਰਿਆ ਹੋਵੇ ਗਰਮੀ ਦੇ ਵਿੱਚ, ਫਿਰ ਕਬੂਤਰ ਫਿਰ ਜਿੱਦਣ ਪੱਕੀ ਫੜਕ ਹੋ ਗਈ ਨਾ, ਜਿੱਦਣ ਕੋਈ ਬਾਜੀ ਹੋ ਗਈ, ਤੇ ਫਿਰ ਕਬੂਤਰ ਕੁਝ ਕਰਕੇ ਬਹੂਗਾ। ਤੇ ਜੇ ਤੁਸੀਂ ਕਬੂਤਰ ਹੀ ਲਾਡਾਂ ਪਿਆਰਾਂ ਨਾਲ ਰੱਖਿਆ, ਯਾਰ ਮੇਰਾ ਇੰਨੇ ਵਜੇ ਵਾਲਾ, ਇੰਨੇ ਵਜੇ ਵਾਲਾ, ਤੇ ਡੰਡਾ ਉਹਨੂੰ ਫਿਰਿਆ ਨਹੀਂ, ਤੇ ਜਿੱਦਣ ਪੱਕੇ ਦਿਨ ਉਹਨੂੰ ਹੱਥ ਲੱਗ ਜਾਣੇ ਕਿ ਉਸਤਾਦ ਦੇ ਜਾਂ ਕੋਈ ਤੁਸੀਂ ਖੇਡ ਪਾਣੀ ਲਾ ਦੇਣਾ, ਤੇ ਫਿਰ ਕਬੂਤਰ ਵਾਪਸ ਨਹੀਂ ਆਉਣਾ। ਉਸ ਤੋਂ ਪਹਿਲਾਂ ਹੀ ਉਹਨੂੰ ਉਹੋ ਜਿਹੇ ਹਾਲਾਤ ਦਿਖਾ ਦਿਆ ਕਰੋ ਵੀ ਐਂ ਤੇਰੇ ਨਾਲ ਹਾਲਤ ਹੋ ਸਕਦੀ ਹੈ ਗਰਮੀ ਦੀ, ਤੇ ਫਿਰ ਕਬੂਤਰ ਉੱਡਦੇ ਹੁੰਦੇ ਜੋ।
ਤੇ ਚਲੋ ਜ਼ਿਆਦਾ ਸਮਾਂ ਨਹੀਂ ਮੈਂ ਤੁਹਾਡੇ ਲੈਣਾ, ਚੱਲਦੇ ਹਾਂ ਆਪਣੀ ਗੋਲੀ ਵੱਲ। ਆ ਮੈਂ ਤੁਹਾਨੂੰ ਦੱਸਦਾ ਚੀਜ਼ਾਂ ਚੀਜ਼ਾਂ ਨੋਟ ਕਰੋ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਦਾ ਨਾ, ਰੱਤੀਆਂ 'ਚ, ਨਗਾਂ, ਸੌਰੀ, ਰੱਤੀਆਂ 'ਚ, ਤੋਲਿਆਂ 'ਚ, ਗ੍ਰਾਮਾਂ 'ਚ ਚੀਜ਼ਾਂ ਹੁੰਦੀਆਂ ਤੇ ਚੀਜ਼ ਵਾਧ ਘਾਟ ਨਾ ਕੋਈ ਕਰਿਓ, ਬਿਲਕੁਲ ਸਹੀ ਤਰੀਕੇ ਨਾਲ ਚੀਜ਼ ਲਿਓ, ਆਪਣੀ ਮਰਜ਼ੀ ਨਾਲ ਵਿੱਚ ਮੇਰੇ ਵੀਰ ਕੋ ਕਰਿਓ, ਜਾਂ ਕੋਈ ਚੀਜ਼ ਕੱਢ ਲਈ ਜਾਂ ਕੋਈ ਪਾ ਲਈ, ਉਸ ਹਿਸਾਬ ਨਾਲ ਨੁਕਤਾ ਬਣਿਆ ਹੁੰਦਾ, ਠੀਕ ਹੈ। ਤੇ ਆਓ ਮੈਂ ਤੁਹਾਨੂੰ ਦੱਸਦਾ ਚੀਜ਼ਾਂ। ਹਾਂਜੀ ਵੀਰ ਜੀ, ਲਓ ਮੈਂ ਲੈ ਆਂਦਾ ਨੁਕਤਾ। ਸਭ ਤੋਂ ਪਹਿਲਾਂ ਲੈਣਾ ਜੀ ਕੁਸ਼ਤਾ ਫੌਲਾਦ, ਠੀਕ ਹੈ ਜੀ। ਇਹ ਜਿਹੜੇ ਤੁਸੀਂ ਕੁਸ਼ਤੇ ਆ ਨਾ ਜਾਂ ਕੋਈ ਭਸਮਾਂ, ਇਹਨਾਂ ਨੂੰ ਲੈ ਕੇ ਇੱਕ ਸਾਈਡ 'ਤੇ ਰੱਖ ਲਿਓ। ਪਹਿਲਾਂ ਜਿਹੜਾ ਦੂਜਾ ਸਮਾਨ ਕੁੱਟਣ ਵਾਲਾ ਕੁੱਟ ਕੇ ਬਾਅਦ 'ਚ ਮਿਕਸ ਕਰਕੇ ਤੇ ਫਿਰ ਗੋਲੀ ਬਣਾਉਣ ਦੀ ਵੀ ਤੁਹਾਨੂੰ ਦੱਸੂ ਤਰਤੀਬ, ਉਸ ਤਰ੍ਹਾਂ ਗੋਲੀਆਂ ਬਣਾ ਕੇ ਪੌੜੀਆਂ ਬਣਾ ਕੇ ਰੱਖ ਲਿਓ ਕਿਸੇ ਕੱਚ ਦੇ ਬਰਤਨ 'ਚ ਸੇਵ ਕਰਕੇ। ਕੁਸ਼ਤਾ ਫੌਲਾਦ ਲੈਣਾ ਜੀ ਅੱਧੀ ਰੱਤੀ, ਠੀਕ ਹੈ ਜੀ। ਇਹਦਾ ਮੈਂ ਕੰਮ ਤੁਹਾਨੂੰ ਦੱਸਤਾ, ਤਾਂ ਕੰਮ ਹੁੰਦਾ ਯਾਰ ਆਕਸੀਜਨ ਦਾ ਲੈਵਲ ਵਧਾਉਣਾ ਤੇ ਬਲੱਡ ਨੂੰ ਬਿਲਕੁਲ ਪੰਪ ਕਰਾਉਣਾ ਸਰੀਰ ਦੇ ਵਿੱਚ। ਉਸ ਤੋਂ ਅੱਗੇ ਆ ਗਿਆ ਜੀ ਜਵਾਰ ਮੋਰਾ, ਇਹ ਵੀ ਅੱਧੀ ਰੱਤੀ। ਇਹਦਾ ਕੰਮ ਹੁੰਦਾ ਕੂਲਿੰਗ ਕਰਨੀ ਬੋਡੀ ਨੂੰ, ਹਾਰਟ ਨੂੰ ਬਿਲਕੁਲ ਸੈੱਟ ਰੱਖਣਾ, ਦਿਲ ਨੂੰ ਬੰਨ੍ਹ ਕੇ ਰੱਖਣਾ, ਵਧਣ ਘਟਣ ਨਹੀਂ ਦੇਣਾ ਕਬੂਤਰ ਦਾ ਦਿਲ। ਉਸ ਤੋਂ ਬਾਅਦ ਆ ਗਈ ਜੀ ਮਜੂਨ ਅਖਰੋਟ। ਇਹ ਮਜੂਨ ਹੁੰਦੀ ਆ ਕੋਈ ਅੱਠ ਨੌ ਸੌ ਰੁਪਏ ਡੱਬੀ ਆਉਂਦੀ ਆ, ਤੇ ਉਹਦੇ ਵਿੱਚੋਂ ਇਹਦਾ ਕੀ ਦੇਣਾ ਤੇ ਚਮਚੇ ਦਾ ਚੌਥਾ ਹਿੱਸਾ ਪਾਉਣਾ ਵਿੱਚ, ਠੀਕ ਹੈ ਜੀ। ਇਹ ਵੀ ਐਨਰਜੀ ਦਿੰਦੀ ਹੈ ਤੇ ਜਿਹੜਾ ਦਿਮਾਗੀ ਜਿਹੜੀ ਥਕਾਵਟ ਆ ਉਹਨੂੰ ਦੂਰ ਕਰਦੀ ਆ। ਉਸ ਤੋਂ ਬਾਅਦ ਆ ਗਈ ਜੀ ਇੱਕ ਚੀਜ਼ ਆ, ਤੁਸੀਂ ਸ਼ਾਇਦ ਸੁਣੀ ਹੋਵੇ ਨਾ ਸੁਣੀ ਹੋਵੇ, ਨਾਮ ਧਿਆਨ ਨਾਲ ਸੁਣ ਲਿਓ, ਸੰਗੇ ਜਹੂਦ ਭਸਮ, ਜਾਂ ਇਹਨੂੰ ਕਹਿ ਦਿੰਦੇ ਆ ਉਹ ਜ਼ਰੂਰ ਭਸਮ ਵੀ ਕਹਿ ਦਿੰਦੇ ਆ। ਇਹ ਜਿਹੜੀ ਭਸਮ ਹੈ ਇਹ ਤੁਸੀਂ ਲੈਣੀ ਆ ਅੱਧੀ ਰੱਤੀ। ਇਹ ਜਿਹੜੇ ਅੱਖਾਂ ਨਾ, ਅੱਖਾਂ ਕਬੂਤਰ ਦੀਆਂ, ਉਹਨਾਂ 'ਚ ਪਾਣੀ ਜਿਹੜਾ ਜਿਸ ਤਰ੍ਹਾਂ ਗਰਮੀ ਨਾਲ ਸੁੱਕਦਾ ਜਦੋਂ ਕਬੂਤਰ ਉੱਡਣਾ, ਤੇ ਉਹ ਨਹੀਂ ਇਹਨੇ ਹੋਣ ਦੇਣਾ। ਐਂ ਅੱਖਾਂ ਪੂਰੀਆਂ ਸੈੱਟ ਰਹਿਣੀਆਂ ਕਬੂਤਰ ਦੀਆਂ, ਅੱਖਾਂ ਦੇ ਨਾਲ ਹੀ ਸਾਰਾ ਕੰਮ। ਜਿਸ ਤਰ੍ਹਾਂ ਪੂਰੀ ਅੱਖ ਵੇਖੋ, ਕਬੂਤਰ ਪੁਰਾਣੇ ਉਸਤਾਦ ਵੇਖ ਕੇ ਦੱਸ ਦਿੰਦੇ ਅੱਖਾਂ ਤੋਂ ਵੀ ਯਾਰ ਕਬੂਤਰ ਢਿੱਲਾ ਵਾ ਜਾਂ ਕਮਜ਼ੋਰ ਹੈ ਜਾਂ ਸਵੇਰੇ ਉੱਡੂਗਾ ਜਾਂ ਨਹੀਂ ਉੱਡੂਗਾ। ਉਹ ਅੱਖਾਂ ਦੇ ਵਿੱਚ ਜਿਹੜੀ ਸ਼ਰਾਰਤ ਆ, ਆਹ ਇਹਨੇ ਲੈ ਕੇ ਆਉਣੀ, ਠੀਕ ਹੈ ਜੀ। ਤੇ ਅੱਗੇ ਆ ਜਾਂਦਾ ਜੀ ਪੌਂਬਾ ਦਾਣਾ ਆਇਲ, ਜਿਹਨੂੰ ਆਪਾਂ ਯਾਰ ਬਨੌਲਾ, ਜਿਹਨੂੰ ਆਪਾਂ ਆਹ ਵੜੇਵੇਂ ਕਹਿ ਦਿੰਦੇ ਆ ਨਾ, ਨਿੱਕੇ ਨਿੱਕੇ ਬੀਜ ਹੁੰਦੇ ਆ ਕਪਾਹ ਦੇ, ਉਹਨਾਂ ਦਾ ਤੇਲ ਹੁੰਦਾ। ਇਹ ਲੈ ਕੇ ਇੱਕ ਸਾਈਡ ਰੱਖਣਾ, ਵਿੱਚ ਪਾਉਣਾ ਨਹੀਂ, ਦੱਸੂਗਾ ਜਿਵੇਂ ਪਾਉਣਾ, ਠੀਕ ਹੈ ਜੀ। ਇਹ ਕੀ ਕਰਦਾ? ਮਸਲ ਸੌਫਟ ਕਰਦਾ ਤੇ ਤਾਕਤ ਵਧਾਉਂਦਾ। ਵੈਸੇ ਮਰਦਾਨਾ ਤਾਕਤ ਵਧਾਉਣ ਵਾਸਤੇ ਨਹੀਂ ਯੂਜ਼ ਕੀਤਾ ਜਾਂਦਾ, ਇਹਨੇ ਕਬੂਤਰ ਦੀ ਅੰਦਰਲੀ ਜਿਹੜੀ ਤਾਕਤ ਉਹਨੂੰ ਵਧਾਉਣਾ, ਠੀਕ ਹੈ ਜੀ। ਅੱਗੇ ਆ ਗਈ ਜੀ ਜੈਫਲ ਪਾਊਡਰ। ਜੈਫਲ ਇੱਕ ਨੋਰਮਲ ਜਿਹੀ ਚੀਜ਼ ਯਾਰ, ਆਪਾਂ ਘਰਾਂ 'ਚ ਯੂਜ਼ ਕਰਦੇ ਹਾਂ, ਬੜੀ ਕਰਾਮਾਤੀ ਚੀਜ਼ ਇਹ ਵੀ। ਇਹਦਾ ਜਿਹੜਾ ਪਾਊਡਰ ਹੈ ਨਾ, ਇੱਕ ਬਟਾ ਚਾਰ ਗ੍ਰਾਮ ਲੈਣਾ, ਯਾਨੀ ਵੀ ਗ੍ਰਾਮ ਦਾ ਚੌਥਾ ਹਿੱਸਾ। ਇਹਦਾ ਕੀ ਕਰਨਾ ਵੀ ਜਿਹੜੀ ਇਹਨੇ ਕੀ ਕਰਨਾ ਵਾ, ਅੰਦਰ ਕਬੂਤਰ ਦਾ ਬੰਨਣਾ, ਨਰਵ ਨੂੰ ਜਿਹੜੀ ਜਿਸ ਤਰ੍ਹਾਂ ਨਰਵਸ ਹੁੰਦੀ ਆ ਉਹਨੂੰ ਸਟਰੋਂਗ ਕਰਨਾ ਤੇ ਕਬੂਤਰ ਦਾ ਮਤਲਬ ਮਾਈਂਡ ਫਰੈਸ਼ ਕਰਨਾ ਸੈੱਟ ਕਰਕੇ ਰੱਖਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਸਤਾਵਰ, ਸਤਾਵਰੀ ਪਾਊਡਰ। ਇਹਦਾ ਨਾਮ ਤੁਸੀਂ ਅਕਸਰ ਸੁਣਿਆ ਹੋਊਗਾ, ਬੜੇ ਨੁਕਤਿਆਂ 'ਚ ਪੈਂਦਾ। ਇਹਦਾ ਲੈਣਾ ਜੀ ਅੱਧਾ ਗ੍ਰਾਮ। ਇਹਦਾ ਕੰਮ ਕੀ? ਹਾਈਡਰੇਸ਼ਨ ਬੂਸਟ ਕਰਨੀ। ਹਾਈਡਰੇਸ਼ਨ ਮਤਲਬ ਵੀ ਕਬੂਤਰ ਜਦੋਂ ਉੱਡਦਾ ਵਾ ਤੇ ਉਹਨੂੰ ਗਰਮੀ ਨਹੀਂ ਲੱਗਣ ਦੇਣੀ, ਠੀਕ ਹੈ ਜੀ। ਸਟੈਮਿਨਾ ਵਧਾਉਣਾ, ਉਸ ਤੋਂ ਬਾਅਦ ਐਨਰਜੀ ਨੂੰ ਬੂਸਟ ਕਰਨਾ, ਹਾਈਡਰੇਸ਼ਨ ਕੂਲਿੰਗ ਕਰਨੀ। ਮਤਲਬ ਯਾਰ ਤੇ ਕਿੰਨੇ ਮੈਂ ਕੰਮ ਮੈਂ ਕੰਮ ਵਾਈਜ਼ ਲਿਖਦਾ ਨਾ ਚੀਜ਼ਾਂ ਨਾਲ, ਮਤਲਬ ਇੰਨੇ ਕੰਮ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹ ਇੱਕ ਲੈ ਲੈਣੀ। ਉਸ ਤੋਂ ਬਾਅਦ ਆ ਜਾਣਾ ਚਮੇਲੀ ਦਾ ਤੇਲ, ਇਹ ਵੀ ਲੈ ਕੇ ਸਾਈਡ 'ਤੇ ਰੱਖ ਲੈਣਾ, ਜੋ ਦੱਸੂਗਾ ਇਹਨੂੰ ਯੂਜ਼ ਕਰਨਾ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਫੇਰ ਤੁਹਾਡਾ ਆ ਗਿਆ ਕੁਸ਼ਤਾ ਕਲੀ, ਇੱਕ ਰੱਤੀ ਲੈਣੀ ਹੈ। ਨਾਗ ਕੇਸਰ, ਇਹ ਵੀ ਇੱਕ ਜੜੀ ਬੂਟੀ ਹੁੰਦੀ, ਜੰਗਲਾਂ 'ਚੋਂ ਮਿਲਦੀ ਆ, ਕੋਈ ਹਜ਼ਾਰ ਰੁਪਈਏ ਕਿਲੋ ਇਹਦਾ ਰੇਟ ਮੈਂ ਪੜ੍ਹਿਆ ਸੀ ਕਿਤੇ। ਬੜੀ ਕਰਾਮਾਤੀ ਚੀਜ਼ ਵੀਰ ਜੀ ਨਾਗ ਕੇਸਰ। ਨਾਗ ਕੇਸਰ ਪਾਊਡਰ ਲੈਣਾ ਇਹਦਾ। ਜੇ ਦਾਣੇ ਲੈ ਲੋਗੇ ਤੇ ਦਾਣਿਆਂ ਦਾ ਪਾਊਡਰ ਆਪ ਕਰ ਲਿਓ, ਜੇ ਪਾਊਡਰ ਮਿਲ ਜਾਏ ਤੇ ਵਧੀਆ। ਪਹਿਲੀ ਗੱਲ ਤਾਂ ਯਾਰ ਮੈਂ ਨਾ ਲੈ ਕੇ ਤੇ ਆਪ ਕਰਿਓ, ਉਹਦੇ ਤੇ ਜ਼ਿਆਦਾ ਟਰਸਟ ਹੁੰਦਾ। ਇਹ ਕੀ ਕਰਦੀ? ਗਰਮੀ 'ਚ ਬੜੀ ਹੀ ਕਰਾਮਾਤੀ ਚੀਜ਼ ਹੈ, ਜਿਸਮ ਨੂੰ ਠੰਡਾ ਰੱਖਦੀ ਆ, ਪੇਟ ਦੀ ਗਰਮੀ ਕੱਢਦੀ ਆ। ਤੇ ਉੱਡਣ ਤੋਂ ਬਾਅਦ ਜਦੋਂ ਕਬੂਤਰ ਨੇ ਉੱਡਣਾ ਨਾ ਜਾਂ ਉੱਡਣ ਤੋਂ ਬਾਅਦ ਇਹਨੇ ਕਬੂਤਰ ਰਿਕਵਰੀ ਕਰਨੀ ਤੇ ਉਦੋਂ ਇਹਦੀ ਇਮਿਊਨਿਟੀ ਵਧਾਉਣੀ ਹੈ। ਇਹ ਨਾਗ ਕੇਸਰ ਦਾ ਇਹ ਕੰਮ ਹੁੰਦਾ। ਇੱਕ ਵਾਰ ਚਾਰ ਗ੍ਰਾਮ ਤੋਂ ਬਿਲਕੁਲ ਗ੍ਰਾਮ ਦਾ ਚੌਥਾ ਹਿੱਸਾ ਲੈ ਲੈਣਾ। ਅਸ਼ਵਗੰਧਾ ਪਾਊਡਰ ਲੈ ਲੈਣੀ ਹੈ ਜੀ ਅੱਧਾ ਗ੍ਰਾਮ, ਠੀਕ ਹੈ ਜੀ। ਇਹਦਾ ਕੰਮ ਕੀ? ਇਮਿਊਨਿਟੀ ਬੂਸਟ ਤੇ ਮਸਲ 'ਚ ਰਿਕਵਰੀ ਕਰਦੇ ਤੇ ਮਸਲ 'ਚ ਤਾਕਤ ਸੈੱਲਾਂ 'ਚ ਪੈਦਾ ਕਰਦੇ ਆ। ਇਹਦਾ ਨਾਮ ਤੁਸੀਂ ਅਕਸਰ ਸੁਣਿਆ ਹੋਣਾ, ਅਸ਼ਵਗੰਧਾ ਪਾਊਡਰ, ਠੀਕ ਹੈ ਜੀ। ਤੇ ਸਟ੍ਰੈਸ ਨਹੀਂ ਹੋਣ ਦਿੰਦੀ, ਘਬਰਾਹਟ ਨਹੀਂ ਹੋਣ ਦੇਣੀ ਇਹਨੇ ਕਬੂਤਰ ਜੇ ਵੀ ਜਦੋਂ ਇੰਨੀ ਗਰਮੀ 'ਚ ਯਾਰ ਵੈਸੇ ਤੁਹਾਨੂੰ ਪਤਾ ਬੰਦੇ ਦੀ ਮੰਦੀ ਹਾਲਤ ਹੋ ਜਾਂਦੀ, ਉਹ ਨਿੱਕਾ ਜਿਹਾ ਜਾਨਵਰ ਇੱਕ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੈਣੇ ਜੀ ਦਰਿਸ਼ਕ ਦੇ ਦਾਣੇ ਜ਼ਰੂਰਤ ਮੁਤਾਬਕ। ਹੁਣ ਤੁਹਾਨੂੰ ਦੱਸਦਾ ਵੀ ਜੀ, ਚੀਜ਼ਾਂ ਲੈ ਲਈਆਂ ਸਾਰੀਆਂ ਤੁਸੀਂ, ਇਹ 'ਚ ਜਿਹੜਾ ਤੇਲ ਆ ਤੇ ਦਰਿਸ਼ਕ ਆ ਉਹਨੂੰ ਇੱਕ ਸਾਈਡ 'ਤੇ ਕਰ ਲੈਣਾ। ਬਾਕੀ ਸਾਰੀਆਂ ਚੀਜ਼ਾਂ ਨੂੰ ਹਲਕੀ ਧੁੱਪ ਲਵਾ ਕੇ ਜਾਂ ਛਾਵੇਂ ਸੁਕਾ ਕੇ ਚੰਗੀ ਤਰ੍ਹਾਂ ਕੁੱਟ ਕੇ ਕੱਪੜ ਛਾਣ ਕਰ ਲੈਣਾ। ਕੱਪੜ ਛਾਣ ਜਦੋਂ ਹੋ ਗਈ, ਐਂ ਤੁਹਾਨੂੰ ਲੱਗਾ ਵੀ ਪਾਊਡਰ ਬਣ ਗਿਆ ਬਿਲਕੁਲ। ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਜੇ ਤੇ ਗਰਮੀ ਚਾਲੀ ਤੋਂ ਘੱਟ ਹੈ ਤੇ ਫਿਰ ਉਹਦੇ 'ਚ ਮੁਨੱਕੇ ਲੈ ਕੇ ਜ਼ਰੂਰਤ ਮੁਤਾਬਕ ਤਿੰਨ ਚਾਰ ਪੰਜ ਜਿੰਨੇ ਮੁਨੱਕੇ ਉਹ ਯੂਜ਼ ਕਰਨੇ। ਤੇ ਜੇ ਹੈਗੀ ਗਰਮੀ ਚਾਲੀ ਤੋਂ ਉੱਪਰ ਤੇ ਫਿਰ ਕੀ ਲੈ ਲੈਣੀ? ਦਰਿਸ਼ਕ। ਦਰਿਸ਼ਕ ਨਿੱਕੇ ਨਿੱਕੇ ਨਾ ਐਡੇ ਐਡੇ ਦਾਣੇ ਜਿਹੇ ਹੁੰਦੇ ਆ ਕਾਲੇ ਰੰਗ ਦੇ, ਬੜੀ ਕਰਾਮਾਤੀ ਚੀਜ਼ ਆ, ਫਰਿੱਜ 'ਚ ਹੀ ਰੱਖਣੀ ਪੈਂਦੀ ਹੈ, ਬਾਹਰ ਰੱਖਣ ਸੁੱਕ ਜਾਂਦੀ। ਲੈ ਕੇ ਉਹ ਤੋਂ ਡੰਡੀਆਂ ਤੋੜ ਲੈਣੀਆਂ, ਪੰਜੀ ਕੁ ਜਾਂ ਵੀਹ ਪੰਜੀ ਦਾਣੇ ਪਾ ਕੇ ਤੇ ਇਹਦੇ ਵਿੱਚ ਇਹਨੂੰ ਸੈੱਟ ਕਰਨਾ, ਚੰਗੀ ਤਰ੍ਹਾਂ ਰਗੜ ਰਗੜ ਲੈਣਾ, ਇਹ ਇੱਕ ਜਾਨ ਇਕੱਠੀ ਹੋ ਜਾਣੀ ਹੈ। ਤੇ ਜੇ ਨਾ ਇਕੱਠੀ ਹੋ, ਥੋੜ੍ਹੀ ਬਹੁਤੀ ਜ਼ਰੂਰਤ ਮੁਤਾਬਕ ਵੱਧ ਪਾ ਲਿਓ ਵਿੱਚ। ਇਕੱਠੀ ਹੋ ਕੇ ਜਦੋਂ ਇਹਨੇ ਪੇਸਟ ਜਿਹਾ ਬਣ ਗਿਆ ਤਾਂ ਐਡੀ ਗੋਲੀ ਜਿਹੀ ਬਣ ਜਾਣੀ। ਗੋਲੀ ਜਦੋਂ ਬਣ ਜਾਣੀ ਹੈ, ਜਾਂ ਚਮੇਲੀ ਦਾ ਤੇਲ ਮੈਂ ਤੁਹਾਨੂੰ ਦੱਸਿਆ, ਉਹ ਇਹਦੇ ਵਿੱਚ ਕੋਈ ਚਾਰ ਬੂੰਦਾਂ ਪਾ ਲੈਣੀਆਂ ਤੇ ਚਾਰ ਕੁ ਬੂੰਦਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ ਪਾਂਬਾ ਆਇਲ, ਉਹ ਉਹ ਵੀ ਦੋ ਤਿੰਨ ਬੂੰਦਾਂ ਵਿੱਚ ਪਾ ਲੈਣੀਆਂ। ਤੇ ਜੇ ਤੁਹਾਨੂੰ ਲੱਗਿਆ ਵੀ ਘੋਲ ਜ਼ਿਆਦਾ ਪਤਲਾ ਹੋ ਗਿਆ ਵਾ ਤੇ ਇੱਕ ਸਾਈਡ ਕੌਲੀ ਥੋੜ੍ਹਾ ਜਿਹਾ ਵੇਸਣ ਪਾ ਕੇ ਰੱਖ ਲੈਣਾ ਤੇ ਵੇਸਣ ਹੱਥ ਐਂ ਕਰਕੇ ਤੇ ਨਾਲ ਗੋਲੀਆਂ ਵੱਟੀ ਜਾਣਾ। ਗੋਲੀ ਵੱਟਣੀ ਜੋ ਇਹਦੀ ਮਿਰਚ ਕਾਲੀ ਦੇ ਦਾਣੇ ਤੋਂ ਥੋੜ੍ਹੀ ਵੱਡੀ ਜਾਂ ਚਨੇ ਦੇ ਦਾਣੇ ਤੋਂ ਥੋੜ੍ਹੀ ਛੋਟੀ, ਉਹ ਗੋਲੀ ਤੁਸੀਂ ਵੱਟ ਕੇ ਜਿੰਨੀਆਂ ਵੀ ਗੋਲੀਆਂ ਬਣਨ ਤੁਸੀਂ ਬਣਾ ਕੇ ਕੱਚ ਦੀ ਸ਼ੀਸ਼ੀ ਸੇਵ ਕਰਕੇ ਰੱਖ ਲੈਣੀ।
ਠੀਕ ਹੈ ਜੀ। ਹੁਣ ਇਹ ਵੀਰ ਜੀ ਗੋਲੀ ਦੇਣ ਦਾ ਟਾਈਮ, ਜਦੋਂ ਸਵੇਰੇ ਕਬੂਤਰ ਛੱਡਣਾ, ਸਾਂਭ ਬਿਲਕੁਲ ਤੁਰੀ ਆਉਣ ਦੀ, ਬਿਲਕੁਲ ਸੈੱਟ ਆਉਣ ਦੀ ਆ। ਜਦੋਂ ਸਵੇਰੇ ਕਬੂਤਰ ਛੱਡਣਾ, ਛੱਡਣ ਤੋਂ ਚਾਲੀ ਜਾਂ ਪੰਤਾਲੀ ਮਿੰਟ ਪਹਿਲਾਂ ਗੋਲੀ ਨੇ ਘੜੇ ਦਾ ਪਾਣੀ ਵੀ ਉਹਦੇ ਨਾਲ ਕਬੂਤਰ ਨੂੰ ਦੇ ਦੇਣੇ, ਯਾਨੀ ਜਾਂਦਿਆਂ। ਜੇ ਕਬੂਤਰ ਕੋਈ ਤੁਹਾਡਾ ਪੰਜ ਸੱਤ ਘੰਟੇ ਮਾਰਨ ਵਾਲਾ, ਤੇ ਜੇ ਕੋਈ ਹਲਕਾ ਕਬੂਤਰ ਆ ਉਹਨੂੰ ਰਾਤ ਨੂੰ ਬਾਰਾਂ ਵਜੇ ਵੀ ਗੋਲੀ ਦੇ ਦਿਓ। ਤੇ ਵੀਰ ਜੀ ਵੇਖੋ ਫਿਰ ਕਮਾਲ ਗੋਲੀ ਦੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗੋਲੀ ਦਾ ਰਿਜ਼ਲਟ ਕਿਵੇਂ ਲੱਗਾ ਤੁਹਾਨੂੰ। ਬਣਾਓ, ਮਿਹਨਤ ਵੀਰ ਜੀ ਥੋੜ੍ਹੀ ਜਿਹੀ ਕਰਨੀ ਪੈਣੀ ਤੁਹਾਨੂੰ, ਆਪ ਉਸਤਾਦ ਬਣੋ, ਨਾ ਕਿ ਕਿਸੇ ਦੇ ਪਿੱਛੇ ਪਿੱਛੇ ਤੁਰੇ ਫਿਰੋ। ਅਗਲੇ ਨੇ ਤਾਂ ਤੁਹਾਨੂੰ ਲਿਫਾਫੇ 'ਚ ਪਾ ਕੇ ਦੇ ਦੇਣੀ ਆ ਜਾਂ ਉਹਦੇ ਵਿੱਚ ਪਾਈ ਹੋਣੀ ਆ।
ਗੰਦ ਬਲਾ।
ਤੇ ਜੇ ਤੁਸੀਂ ਹੱਥ ਨਾਲ ਚੀਜ਼ ਖੁਦ ਬਣਾਈ ਹੋਊਗੀ ਤੁਹਾਨੂੰ ਇਤਮਾਦ ਤੇ ਹੋਊਗਾ, ਤੁਹਾਨੂੰ ਪਤਾ ਤੇ ਹੋਊਗਾ ਯਾਰ ਇਹ 'ਚ ਆਹ ਚੀਜ਼ ਪਈ ਆ। ਤੇ ਇਹ ਗੋਲੀਆਂ ਸੇਵ ਕਰਕੇ ਰੱਖੋ ਤੇ ਬਾਅਦ 'ਚ ਇਹਨੂੰ ਦੇ ਕੇ ਤੇ ਉਡਾ ਕੇ ਤੇ ਫਿਰ ਦੱਸਿਓ ਵੀ ਪ੍ਰਵਾਜ ਕਬੂਤਰ ਨੇ ਕਿਵੇਂ। ਫੜਕਾਂ ਫੁੜਕਾਂ ਵਧੀਆ ਕਬੂਤਰ ਨੂੰ ਲੱਗੀਆਂ ਹੋਣ ਤੇ ਪਹਿਲਾਂ ਇੱਕ ਫੜਕਾਂ ਚੈੱਕ ਕਰ ਲਿਓ, ਫਿਰ ਪੱਕੇ ਦਿਨ ਵੀ ਲਾ ਕੇ ਚੈੱਕ ਕਰਕੇ ਵੇਖਿਓ। ਤੇ ਇਹੀ ਅੱਜ ਦਾ ਆਪਣਾ ਟੌਪਿਕ। ਤੇ ਅਗਲਾ ਟੌਪਿਕ ਆਪਾਂ ਲੈ ਕੇ ਆਵਾਂਗੇ ਵੀਰ ਜੀ ਹਾਜ਼ਮੇ ਵਾਲਾ ਪਾਣੀ ਤੇ ਇੱਕ ਰਿਕਵਰੀ ਦੀ ਗੋਲੀ ਬਣਾਉਣਾ ਇਹਨੇ। ਰਿਕਵਰੀ ਜਦੋਂ ਕਬੂਤਰ ਆ ਜਾਣਾ ਵਾ, ਸਾਂਭ ਲੈਣਾ, ਤੇ ਉਸ ਤੋਂ ਬਾਅਦ ਗੋਲੀ ਦੇ ਦੀ ਆ ਤੇ ਕਬੂਤਰ ਫੇਰ ਨੌ ਬਰ ਨੌ ਹੋ ਜਾਂਦਾ। ਉਹ ਦੇਸੀ ਚੀਜ਼ਾਂ ਹੁੰਦੀਆਂ ਉਹਦੇ ਵਿੱਚ ਕੋਈ ਦਸ ਬਾਰਾਂ, ਉਹਨਾਂ ਦੀ ਗੋਲੀ ਬਣਾਈ ਦੀ ਆ। ਤੇ ਜੇ ਤੁਸੀਂ ਕਹਿੰਦੇ ਹੋ ਤੇ ਵਧੀਆ ਲੱਗੀ ਵੀਡੀਓ ਆ, ਤੇ ਉਹ ਵੀ ਵੀਡੀਓ ਬਣਾ ਕੇ ਦੱਸੋ, ਤੇ ਫਿਰ ਤੁਹਾਨੂੰ ਉਹ ਵੀ ਵੀਡੀਓ ਆਪਾਂ ਜਲਦੀ ਤੋਂ ਜਲਦੀ ਦੇਵਾਂਗੇ। ਤੇ ਆਹ ਵੀਡੀਓ ਨੂੰ ਪਿਆਰ ਦਿਓ ਵੱਧ ਤੋਂ ਵੱਧ, ਲਾਈਕ ਕਰੋ, ਸ਼ੇਅਰ ਕਰੋ। ਤੇ ਯਾਰ ਜੇ ਵੀਡੀਓ ਵਧੀਆ ਲੱਗਦੀ ਤੇ ਪੱਕਾ ਲਾਈਕ ਠੋਕਿਆ ਕਰੋ। ਤੇ ਮੇਰੇ ਭਰਾ ਵਿਊ ਬੜੇ ਘੱਟ ਆਉਣ ਡੇ ਆ, ਤੇ ਸਬਸਕ੍ਰਾਈਬ ਬੰਦੇ ਯਾਰ ਘੱਟ ਕਰਦੇ, ਵਿਊ ਜਿੰਨੇ ਤੇ ਆਉਣੇ ਦੇ ਆਉਣੇ ਆ, ਜਿੰਨੇ ਬੰਦੇ ਵੇਂਹਦੇ ਆ ਉਹਨੂੰ ਸਬਸਕ੍ਰਾਈਬ ਨਹੀਂ ਕਰਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਪਹੁੰਚੇ ਸਾਡੀ ਵੱਧ ਤੋਂ ਵੱਧ ਬੰਦਿਆਂ ਤੱਕ। ਤੇ ਆਹ ਸੀਜ਼ਨ 'ਚ ਯਾਰ ਤੁਸੀਂ ਨਜ਼ਾਰੇ ਲੁੱਟੋ, ਆਪ ਪਤਾ ਲੱਗੇ ਤੁਹਾਨੂੰ ਯਾਰ ਕਬੂਤਰ ਅਸੀਂ ਆਪ ਉਡਾਏ ਯਾਰ, ਆਪ ਸਾਂਭੇ ਆ। ਤੇ ਫਿਰ ਫਾਇਦਾ ਕੀ ਹੋਇਆ ਜੇ ਆਪ ਉਡਾ ਕੇ ਤੇ ਉੱਡਣ ਨਾ। ਯਾਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਪਹਿਲੇ ਦਿਨ ਹੀ ਬੜੇ ਵੱਡੇ ਉਸਤਾਦ ਬਣ ਜਾਓ, ਯਾਰ ਟਾਈਮ ਤੇ ਲੱਗਦਾ ਹੁੰਦਾ ਹਰ ਚੀਜ਼ 'ਚ। ਪਰ ਜੇ ਤੁਸੀਂ ਆਪ ਕੰਮ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਵਾਕਿਆ ਯਾਰ ਕੋਈ ਕੰਮ ਔਖਾ ਨਹੀਂ, ਇੰਨਾ ਕੋਈ ਰੌਕਟ ਸਾਇੰਸ ਨਹੀਂ ਹੈਗੀ ਕਬੂਤਰਬਾਜ਼ੀ। ਤੇ ਹੁਣ ਇਜਾਜ਼ਤ ਦਿਓ, ਵੀਡੀਓ ਲੰਮੀ ਹੋ ਰਹੀ ਆ, ਰੱਬ ਰਾਖਾ।